shiromani akali dal ਦੇ ਹਲਕਾ ਇੰਚਾਰਜ ਜਿਹੜੇ ਕਿ ਮੁਕੇਰੀਆਂ ਤੋਂ ਨੇ Sarbjot Singh Sabi, ਜਿਨ੍ਹਾਂ ਨੇ Bikram Singh Majithia, ਸ਼ਰਨਜੀਤ ਸਿੰਘ ਢਿੱਲੋਂ ਸਾਬਕਾ ਮੰਤਰੀਆਂ ਨਾਲ ਮਿਲ ਕੇ ਜਿਹੜਾ ਬਿਆਨ ਸਾਂਝਾ ਕੀਤਾ ਗਿਆ, ਉਹਨਾਂ ਵਿੱਚੋਂ ਇਹ ਵੀ ਇੱਕ ਸ਼ਾਮਲ ਨੇ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਹੈ, ਉਹਨਾਂ ਤੋਂ ਜਾਣਦੇ ਹਾਂ ਉਹਨਾਂ ਦੀ ਇਹ ਭਾਵਨਾ ਬਿਆਨ ਜਾਰੀ ਕਰਨ ਦੀ ਕੀ ਸੀ। ਉਸ ਤੋਂ ਬਾਅਦ ਜੋ ਇਸ ਸਾਰੇ ਬਿਆਨ ਉੱਤੇ ਚਰਚਾ ਹੋ ਰਹੀ ਹੈ, ਫਿਰ ਧੜਾ ਧੜ ਸਾਰਿਆਂ ਨੇ ਆਪੋ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ, ਉਸ ਦੇ ਬਾਰੇ ਵੀ ਜਾਣਾਂਗੇ। ਸਭ ਤੋਂ ਪਹਿਲਾਂ ਸਰਬਜੋਤ ਜੀ, ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ ਤੇ ਹੋਰ ਤੁਹਾਡੇ ਜਿਹੜੇ ਸਾਥੀ ਲੀਡਰ ਹੈ, ਇਸ ਦੇ ਬਾਰੇ ਕੋਈ ਪ੍ਰੀ ਪਲਾਨਡ ਤੁਹਾਡੀ ਮੀਟਿੰਗ ਸੀ ਫਿਰ ਬਿਆਨ ਜਾਰੀ ਕੀਤਾ ਗਿਆ, ਜਾਂ ਫਿਰ ਸਹਿਜ ਸੁਭਾਅ ਤੁਸੀਂ ਇਕੱਠੇ ਹੋਏ ਤੇ ਤੁਹਾਨੂੰ ਲੱਗਿਆ ਕਿ ਨਹੀਂ, ਸਾਨੂੰ ਆਪਣੀ ਰਾਏ ਰੱਖਣੀ ਚਾਹੀਦੀ ਹੈ?
ਦੇਖੋ, ਕੋਈ ਪ੍ਰੀ ਪਲਾਨ ਮੀਟਿੰਗ ਨਹੀਂ ਸੀ। ਜੋ ਜਿਸ ਟਾਈਮ ਤੇ ਪੰਜਾਬ ਦੇ ਵਿੱਚ ਵੈਸੇ ਤਾਂ 2 ਅਕਤੂਬਰ ਦੇ ਜਦੋਂ ਫੈਸਲੇ ਜਾਰੀ ਹੋਏ ਆ ਅਕਾਲ ਤਖਤ ਸਾਹਿਬ ਤੋਂ, ਉਸ ਦਿਨ ਤੋਂ 2 ਦਸੰਬਰ ਤੋਂ ਲੈ ਕੇ ਉਸ ਦਿਨ ਤੋਂ ਲੈ ਕੇ ਲਗਾਤਾਰ ਕਈ ਭਰਤੀ ਦੇ ਸਬੰਧ 'ਚ ਜਮ੍ਹਾਂ ਘਟਾਓ ਚੱਲਦੀ ਰਹੀ, ਨੈਗੇਟਿਵ ਪੋਜ਼ਿਟਿਵ ਚੱਲਦੀ ਰਹੀ, ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਕੀਤੀ ਗਈ ਤੇ ਜਿਸ ਟਾਈਮ ਤੇ ਤਿੰਨ ਜਥੇਦਾਰ, ਦੋ ਜਥੇਦਾਰਾਂ ਨੂੰ ਬਦਲਿਆ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਜਿਹੜੀ ਭਾਵਨਾ ਇੱਕਦਮ ਇੱਕ ਦਿਨ 'ਚ ਪੰਜਾਬ 'ਚ ਚੱਲੀ, ਹਰ ਇੱਕ ਨੂੰ ਫੋਨ ਆਏ, ਲੋਕਾਂ ਦੀ ਭਾਵਨਾ ਹਰ ਬੰਦੇ ਨੇ ਜਿਹੜੇ ਜਿਹੜੇ ਜਿੱਥੇ ਜਿੱਥੇ ਬੈਠੇ ਸੀ ਤੇ ਅਸੀਂ ਸਾਰੇ ਬੈਠ ਕੇ ਵਿਚਾਰ ਕੁਦਰਤੀ ਚੰਡੀਗੜ੍ਹ ਇਕੱਠੇ ਹੋ ਗਏ, ਬੈਠ ਕੇ ਵਿਚਾਰ ਕੀਤੀ ਵੀ ਜਿਹੜਾ ਫੈਸਲਾ ਲੋਕਾਂ ਦੀ ਭਾਵਨਾ ਅਨੁਸਾਰ ਜਿਹੜਾ ਨਹੀਂ ਹੋਇਆ, ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਜਿਹੜੇ, ਕਿਉਂਕਿ ਲੋਕਾਂ ਦੀ ਸਾਡੀ ਵੀ ਸਾਰਿਆਂ ਦੀ ਭਾਵਨਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਆ।
2 ਦਸੰਬਰ ਹੂੰ ਜੀ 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 ਹੂੰ ਜੀ ਜੀ
ਜੇ ਅਕਾਲ ਤਖਤ ਸਾਹਿਬ ਦੇ ਨਾਲ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਉਸ ਟਾਈਮ ਤੇ ਬੈਠ ਕੇ ਇਹ ਵਿਚਾਰ ਵਟਾਂਦਰਾ ਕਰਕੇ ਅਸੀਂ ਜਿਹੜੀ ਆਪਣੀ ਭਾਵਨਾ ਉਹ ਰੱਖੀ ਆ, ਪਾਰਟੀ ਨੂੰ ਦੱਸੀ ਆ ਵੀ ਜਿਹੜਾ ਇਹ ਫੈਸਲਾ ਸਾਡਾ ਵਾ ਇਹ ਗਲਤ ਆ, ਇਸ ਫੈਸਲੇ ਦੇ ਵਿਚਾਰ ਕਰਨ ਦੀ ਲੋੜ ਆਪਾਂ ਨੂੰ।
ਹੂੰ ਹੂੰ ਹੂੰ
ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਉਹਨੂੰ ਢਾਹ ਲੱਗੀ ਆ, ਲੋਕਾਂ ਦੇ ਜਿਹੜੇ ਮਨਾਂ 'ਚ ਇਹਦੀ ਨੈਗੇਟਿਵਿਟੀ ਗਈ ਆ ਵਾ ਤੇ ਇਸ ਚੀਜ਼ ਨੂੰ ਵਿਚਾਰਿਆ ਜਾਵੇ।
ਪਰ ਜਦੋਂ ਪਾਰਟੀ ਦੇ ਅੰਦਰ ਕਿਸੇ ਤਰ੍ਹਾਂ ਦੀ ਅਸਹਿਮਤੀ ਹੋਵੇ ਤੇ ਉਹ ਪਾਰਟੀ ਪੱਧਰ ਤੇ ਅੰਦਰ ਵਿਚਾਰੀ ਜਾਂਦੀ ਹੈ। ਤੁਸੀਂ ਤੇ ਪ੍ਰੈਸ ਬਿਆਨ ਜਾਰੀ ਕੀਤਾ, ਇਹਦੇ ਨਾਲ ਤੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ balwinder singh bhunder ਬੜਾ ਗਲਤ ਫੈਸਲਾ ਦੱਸ ਰਿਹਾ ਤੁਹਾਡੇ ਇਸ ਲਏ ਗਏ ਫੈਸਲੇ ਨੂੰ।
ਦੇਖੋ ਜੀ, ਭੂੰਦੜ ਸਾਹਿਬ ਨੂੰ ਕੱਲਾ ਸਾਡੇ ਬਹੁਤ ਸਤਿਕਾਰਯੋਗ ਹੈ, ਅਸੀਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਨੈਗੇਟਿਵ ਪੋਜ਼ਿਟਿਵ ਨਹੀਂ ਕਰਦੇ, ਪਰ ਫਿਰ ਵੀ ਇਹਦੇ ਵਿੱਚ ਇਕੱਲਾ ਸਾਡਾ ਬਿਆਨ ਨੀਗਾ। ਪੰਜਾਬ 'ਚ ਵੇਖੋ ਨਾ ਕਿੰਨੇ ਬਿਆਨ ਆਏ ਆ, ਇੱਕ ਦੇ ਪਏ ਆ, ਬਾਕੀਆਂ ਤੋਂ ਲਾਈਵ ਹੋ ਹੋ ਦੱਸੇ ਆ।
ਹੂੰ ਨਹੀਂ ਨਹੀਂ ਹੂੰ ਬਿਲਕੁਲ
ਅੱਜ ਮੋਗੇ ਤੋਂ ਵੇਖ ਲਓ, ਕੱਲ ਕਿੰਨੇ ਲੀਡਰਸ਼ਿਪ ਦੇ ਆਏ ਆ, ਹਰ ਹਲਕੇ ਚੋਂ ਆ ਰਹੇ ਆ।
ਹੂੰ ਹੂੰ
ਸਾਡੇ ਬਿਆਨ ਨੂੰ ਮਤਲਬ ਇੰਨੀ ਅਹਿਮਤ ਦੇਣੀ ਵੀ ਜਿੱਥੇ ਉਹਨਾਂ ਨੇ ਆਪਣੀ ਭਾਵਨਾ ਰੱਖੀ ਆ ਉਸੇ ਤਰ੍ਹਾਂ ਹੀ ਆਪਣੀ ਭਾਵਨਾ ਰੱਖੀ ਆ।
ਹੂੰ ਹੂੰ ਤੁਹਾਡਾ ਬੇਸ਼ੱਕ ਨਾਮ ਲੈ ਕੇ ਬਾਕੀ ਲੀਡਰਾਂ ਦਾ ਜ਼ਿਕਰ ਨਾ ਕੀਤਾ ਹੋਵੇ, ਪਰ ਉਹ Bikram Singh Majithia ਨੂੰ ਫੋਕਸ 'ਚ ਲੈ ਕੇ ਕਹਿੰਦੇ ਕੀ ਕੁਝ ਨਹੀਂ ਕੀਤਾ, ਜਿਨ੍ਹਾਂ ਨੂੰ ਨਾਲ ਡਟ ਕੇ ਖੜਨਾ ਚਾਹੀਦਾ ਸੀ ਉਹ ਤੇ ਪਿੱਠ 'ਚ ਛੁਰਾ ਮਾਰ ਗਏ।
ਦੇਖੋ, 10 ਸਾਲ ਪਾਰਟੀ ਪਾਵਰ ਤੋਂ ਬਾਹਰ ਹੋ ਗਈ ਹੈ, 10 ਸਾਲ ਨਾਲ ਖੜੇ ਆ, ਪਾਰਟੀ ਥੋੜ੍ਹਾ ਛੱਡੀ ਕਿਸੇ ਨੇ। ਅਕਾਲੀ ਦਲ ਛੱਡਣ ਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹੂੰ ਜੀ।
ਪਾਰਟੀ 'ਚ ਵਿੱਚ ਰਹਿੰਦੇ ਆ ਆਪਣੀ ਗੱਲ ਰੱਖਣ ਦਾ ਰੱਖੀ ਹੈ, ਪਾਰਟੀ 'ਚ ਰਹਿ ਕੇ ਗੱਲ ਰੱਖੀ ਹੈ। ਇਸ ਕਰਕੇ ਜੇ ਪਾਰਟੀ 'ਚ ਹਰ ਤਰ੍ਹਾਂ ਦਾ ਵਿਚਾਰ ਹੁੰਦਾ, ਵਿਚਾਰ ਰੱਖਣਾ ਚਾਹੀਦਾ। ਜੇ ਕੋਈ ਚੰਗੀ ਗੱਲ ਹੈ ਚੰਗੀ, ਜੇ ਕੋਈ ਗਲਤ ਗੱਲ ਹੋ ਰਹੀ ਪਾਰਟੀ ਤੇ ਗਲਤ ਗੱਲ ਕਹਿਣੀ ਚਾਹੀਦੀ ਹੈ, ਠੋਕ ਕੇ ਕਹਿਣੀ ਚਾਹੀਦੀ ਹੈ। ਇਸ ਕਰਕੇ ਜੇ ਨਾਲੇ Bikram Singh Majithia ਜੇ ਔਖੇ ਸੌਖੇ ਟਾਈਮ ਨਾਲ ਸੀ, ਤੇ ਹੁਣ ਕਿਹੜਾ ਉਹ ਜਾ ਕੇ ਕਿਸੇ ਸਰਕਾਰ 'ਚ ਕੋਈ ਉਹਨਾਂ ਨੇ ਮੰਤਰੀ ਬਣ ਗਏ ਨੇ ਜਾਂ ਕੋਈ ਅਹੁਦਾ ਲੈ ਲਿਆ ਉਹਨਾਂ ਨੇ, ਉਹ ਲੈ ਕੇ ਲਿਆ ਉਹਨਾਂ ਨੇ।
ਹੂੰ ਜੀ।
ਜਾਂ ਤਾਂ ਉੱਥੇ ਉਹਨਾਂ ਨੇ ਇੱਕ ਸਿਰਫ ਇੱਕ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਆ।
ਪਰ ਤੁਹਾਡੇ ਵੱਲੋਂ, ਤੁਹਾਡੇ ਸਣੇ Bikram Singh Majithia ਜਿਹੜੇ ਵੀ 7 ਆਗੂ ਸੀ ਤੁਸੀਂ, ਤੁਹਾਡੇ ਵੱਲੋਂ ਇਹ ਕੋਸ਼ਿਸ਼ ਹੋਈ ਪਹਿਲਾਂ ਕਿ ਕਾਰਜਕਾਰੀ ਪ੍ਰਧਾਨ ਨੂੰ ਬੈਠ ਕੇ ਜਾਂ ਲਿਖਤੀ ਕੁਝ ਦਿੱਤਾ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਹੋਇਆ ਹੋਵੇ ਵੀ ਸਾਨੂੰ ਆਹ ਚੀਜ਼ਾਂ ਠੀਕ ਨਹੀਂ ਲੱਗ ਰਹੀਆਂ ਜੋ ਚੱਲ ਰਹੀਆਂ ਨੇ, ਇਹਦੇ ਬਾਰੇ ਕੋਈ ਪਹਿਲਾਂ ਗੁਫ਼ਤਗੂ ਹੋਈ?
ਤੇ ਦੇਖੋ, ਕੋਈ ਇਸ ਮੁੱਦੇ ਤੇ ਬਿਲਕੁਲ ਨਹੀਂ ਗੱਲ ਹੋਈ, ਨਾ ਕਿਸੇ ਨੇ ਇਸ ਗੱਲ ਲਈ ਸੱਦਿਆ, ਨਾ ਇਸ ਗੱਲ ਲਈ ਏਡਾ ਵੱਡਾ ਫੈਸਲਾ ਕੀਤਾ ਗਿਆ।
ਹੂੰ
ਏਡਾ ਵੱਡਾ ਦੇਖੋ, ਕੋਰ ਕਮੇਟੀ ਦੇ ਮੈਂਬਰ ਸ਼ਰਨਜੀਤ ਸਿੰਘ ਢਿੱਲੋਂ, Bikram Singh Majithia, ਫਰਜ਼ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਏਡਾ ਵੱਡਾ ਅਸੀਂ ਫੈਸਲਾ ਕਰਨ ਜਾ ਰਹੇ ਹਾਂ, ਉਹ ਵੀ ਉਸ ਟਾਈਮ ਤੇ ਕਰਨ ਜਾ ਰਹੇ ਹਾਂ ਜਦੋਂ ਇੱਕ ਭਰਤੀ ਦਾ ਬਹੁਤ ਵੱਡਾ ਰੌਲਾ ਪਿਆ ਹੋਇਆ ਅਕਾਲ ਤਖਤ ਸਾਹਿਬ ਤੋਂ ਲੈ ਕੇ।
ਹੂੰ ਹੂੰ ਹੂੰ
ਤੇ ਅਸੀਂ ਇਸ ਨੂੰ ਵਿਚਾਰ ਕੇ, ਸਾਰੀ ਲੀਡਰਸ਼ਿਪ ਨੂੰ ਪੁੱਛ ਕੇ ਵਿਚਾਰ ਕੇ ਫੈਸਲਾ ਕਰੀਏ। ਮੈਂ ਸਮਝਦਾ ਵੀ ਉੱਥੇ ਵੀ ਥੋੜ੍ਹੀ ਜਿਹੀ ਸਾਡੀ ਪਾਰਟੀ ਨੇ ਥੋੜ੍ਹਾ ਡਿਸੀਜਨ ਜਲਦੀ ਲੈ ਲਿਆ। ਜੇ ਸਾਰਿਆਂ ਦਾ ਵਿਚਾਰ ਕੇ ਫੈਸਲਾ ਕਰਦੇ, ਇਹਨਾਂ ਨੂੰ ਵੀ ਸੱਦਿਆ ਹੁੰਦਾ ਸਾਰੀ ਲੀਡਰਸ਼ਿਪ ਨੂੰ, ਤੇ ਸ਼ਾਇਦ ਮੈਨੂੰ ਲੱਗਦਾ ਵੀ ਫੈਸਲਾ ਭਾਵੇਂ ਨਾ ਹੀ ਹੁੰਦਾ ਇਹੋ ਜਿਹਾ।
ਹੂੰ ਹੂੰ ਮਤਲਬ ਜੇ ਤੁਸੀਂ ਕਹਿੰਦੇ ਹੋ ਜੇ ਉਹਨਾਂ ਨੂੰ ਵਿੱਚ ਰੱਖਿਆ ਹੁੰਦਾ ਤੇ ਉਦੋਂ ਹੀ ਵਿਰੋਧ ਕਰ ਦੇਣਾ ਸੀ ਉਹਨਾਂ ਨੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ। ਇੱਥੇ ਤਾਂ ਦੇਖੋ ਅਕਾਲ ਤਖਤ ਸਾਹਿਬ ਦੀ ਗੱਲ ਆ, ਇਹਦੇ ਵੱਡੀਆਂ ਵੱਡੀਆਂ ਪ੍ਰਧਾਨਗੀਆਂ ਵਾਰ ਦੇਣੀਆਂ ਚਾਹੀਦੀਆਂ, ਵੱਡੇ ਵੱਡੇ ਮੰਤਰੀਸ਼ਿਪ ਛੱਡ ਦੇਣੇ ਚਾਹੀਦੇ, ਇਹ ਤਾਂ ਬੜੀ ਛੋਟੀਆਂ ਚੀਜ਼ਾਂ ਨੇ।
ਹੂੰ ਤੇ ਇੱਕ ਇਸ ਨੂੰ ਬਗਾਵਤ ਦੇ ਤੌਰ ਤੇ ਵੇਖਿਆ ਜਾ ਰਿਹਾ, ਤੁਸੀਂ ਇਹਨੂੰ ਸ਼ਬਦ ਕੀ ਦੇਣਾ ਚਾਹੋਗੇ ਸਹੀ?
ਹਾਂ, ਨਹੀਂ, ਇਹ ਬਗਾਵਤ ਤਾਂ ਇਹਨਾਂ ਨੇ ਆਪ ਹੀ ਦੇ ਦਿੱਤਾ ਜੀ, ਮੀਡੀਆ ਨੇ ਦੇ ਦਿੱਤਾ। ਬਗਾਵਤ ਤਾਂ ਉਹ ਹੁੰਦੀ ਹੈ ਜੇ ਪਾਰਟੀ ਦੇ ਵਿੱਚ ਅਸੀਂ ਜਾ ਕੇ ਜਾਂ ਪਾਰਟੀ ਦਾ ਵਿਰੋਧ ਜਾਂ ਪਾਰਟੀ ਦੇ ਵਿੱਚ, ਇਹ ਤਾਂ ਇੱਕ ਆਪਣੀ ਭਾਵਨਾ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਬਿਨਾਂ ਹੀ ਉਹਨਾਂ ਵੇਖੋ ਕਾਂਗਰਸ ਨਾਲ ਲੜ ਸਕਦੇ ਆ, ਬੀਜੇਪੀ ਨਾਲ ਲੜ ਸਕਦੇ ਆ, ਆਮ ਆਦਮੀ ਵਿਰੋਧੀ ਜਿਹੜੀ ਮਰਜ਼ੀ ਪਾਰਟੀ ਆ ਜੇ, ਅਸੀਂ ਹੁਣ ਅਕਾਲ ਤਖਤ ਸਾਹਿਬ ਨਾਲ ਲੜ ਸਕਦੇ ਹਾਂ ਜੀ, ਜਿੱਥੋਂ ਸਾਡੀ ਪਾਰਟੀ ਬਣੀ ਆ, ਨਾ ਜਿੱਥੇ ਅਸੀਂ ਨਤਮਸਤਕ ਹੁੰਦੇ ਆ।
ਹੂੰ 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 ਹੂੰ
ਉਹ ਤੇ
ਤੇ ਜੇ ਗੱਲ ਤੁਹਾਨੂੰ ਥੋੜ੍ਹੇ ਤਜਰਬੇ 'ਚੋਂ ਸਮਝ ਆ ਗਈ ਤੇ ਫਿਰ ਸੀਨੀਅਰ ਲੀਡਰਸ਼ਿਪ ਨੂੰ ਤੇ ਛੇਤੀ ਸਮਝਣੀ ਆਉਣੀ ਚਾਹੀਦੀ ਸੀ, ਕਿਉਂ ਨਹੀਂ ਸਮਝ ਪਾਏ? ਤੁਹਾਨੂੰ ਕੀ ਲੱਗਿਆ, ਮਹਿਸੂਸ ਕੀ ਕਰਦੇ?
ਨਹੀਂ, ਸਿਆਣੀ ਗੱਲ ਕੀਤੀ ਆਉਣੀ ਚਾਹੀਦੀ ਹੈ ਨਾ, ਤਾਂ ਅਸੀਂ ਕਿੱਥੇ ਪਹੁੰਚ ਗਏ ਅੱਜ ਦੇਖੋ ਨਾ ਕਿੱਥੇ ਪਹੁੰਚ ਗਏ ਆ। ਨਹੀਂ ਸਮਝ ਆ ਰਹੀ ਤਾਂ ਸਮਝਣੀ ਚਾਹੀਦੀ ਹੈ ਨਾ, ਅਜੇ ਵੀ ਸਮਝਣਾ ਚੰਗੀ ਗੱਲ ਆ, ਸਮਝਣੀ ਚਾਹੀਦੀ ਆ।
ਹੂੰ ਹੂੰ
ਅਸੀਂ ਅੱਜ ਆ ਕਿੱਥੇ ਗਏ ਆ।
ਜੀ ਜੀ। ਜਿਵੇਂ ਤੁਸੀਂ ਉਹ ਬਿਆਨ ਦੇ ਵਿੱਚ ਜ਼ਿਕਰ ਕੀਤਾ ਇੱਕ, ਜਦੋਂ ਦਸਤਖਤ ਕੀਤੇ, ਜਦੋਂ ਲਿਖਿਆ ਗਿਆ ਹੋਊਗਾ, ਉਦੋਂ ਸਾਰਿਆਂ ਨੇ ਸਹਿਮਤੀ ਪ੍ਰਗਟਾਤੀ ਸੀ 7 ਦੇ 7 ਜਣਿਆਂ ਨੇ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਸਾਈਨ ਬੰਦਾ ਤਾਂ ਹੀ ਕਰਦਾ।
ਹਾਂ
ਉਹਦੇ ਵਿੱਚ ਸੁਧਾਰ ਲਹਿਰ ਵਾਲਿਆਂ ਨੂੰ ਵੀ ਸੰਬੋਧਨ ਹੋ ਕੇ ਲਿਖਿਆ ਗਿਆ ਕਿ ਆਓ ਇਕੱਠੇ ਹੋਈਏ। ਤੁਹਾਨੂੰ ਅਜੇ ਵੀ ਉਮੀਦ ਹੈ ਕਿ ਉਹ ਜੇ ਇਕੱਠੇ ਹੋ ਜਾਣਗੇ ਸਾਰੇ?
ਬਿਲਕੁਲ ਬਿਲਕੁਲ ਜੀ, ਸਾਡੀ ਇੱਕ ਰਾਇ ਸੀ ਸਾਰਿਆਂ ਦੀ, ਸਾਰੀ ਜਿੰਨੇ ਅਸੀਂ ਬੈਠੇ ਸੀ ਵੀ ਜਿੰਨਾ ਚਿਰ ਤੱਕ ਇੱਕ ਪੰਥਕ ਏਕਤਾ ਵਾਲੇ ਪਾਸੇ ਗੱਲ ਨਾ ਚੱਲੀ, ਭਾਵੇਂ ਅਸੀਂ ਆ ਭਾਵੇਂ ਸੁਧਾਰ ਲਹਿਰ ਵਾਲੇ ਨੇ, ਸਾਡੀ ਜਿਹੜੀ ਲੀਡਰਸ਼ਿਪ ਦੀ ਆਪਸੀ ਜਿਹੜੀ ਖਿੱਚੋਤਾਣ ਕਰਕੇ ਅੱਜ ਇਹ ਹਾਲਾਤ ਬਣ ਗਏ ਨੇ।
ਹੂੰ ਹੂੰ
ਗਲਤੀਆਂ ਸਾਡੀਆਂ ਸਾਰਿਆਂ ਦੀਆਂ ਨੇ, ਵਿੱਚ ਅਸੀਂ ਵੀ ਆਉਂਦੇ ਆ ਤੇ ਵਿੱਚ ਆਪਣੇ ਸੁਧਾਰ ਲਹਿਰ ਵਾਲੇ ਆਉਂਦੇ ਆ ਤੇ ਵਿੱਚ ਪੰਥਕ ਲੀਡਰਸ਼ਿਪ ਵੀ ਆਉਂਦੀ ਆ, ਸਾਰਿਆਂ ਦੀਆਂ ਗਲਤੀਆਂ ਨੇ।
ਹੂੰ
ਇਸ ਕਰਕੇ ਸਾਨੂੰ ਬੈਠ ਕੇ ਵਿਚਾਰ ਕਰਕੇ ਕੋਈ ਨਾ ਕੋਈ ਇਹਦਾ, ਜਿੰਨਾ ਚਿਰ ਤੱਕ ਅਸੀਂ ਪੰਥਕ ਇਕੱਠ ਕਰਕੇ ਆਪਣਾ ਇਕੱਠ ਨਹੀਂ ਸਾਰੇ ਇਕੱਠੇ ਕਰਾਂਗੇ, ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਨੂੰ ਵੇਖੋ, ਪੰਜਾਬ ਦੀ ਖੇਤਰੀ ਪਾਰਟੀ ਇੱਕ shiromani akali dal ਨੂੰ ਬਚਾਉਣਾ ਇੱਕ ਪਹਿਲ ਹੋਣੀ ਚਾਹੀਦੀ ਆ।
ਹੂੰ ਹੂੰ ਜੀ
ਅਸੀਂ ਉਸ ਪਾਸੇ ਵੀ ਇਹ ਗੱਲ ਲਿਖੀ ਆ ਵੀ ਪੰਥਕ ਏਕਤਾ ਬਹੁਤ ਜ਼ਰੂਰੀ ਆਪਸ ਵਿੱਚ ਸਾਨੂੰ ਕਰਨੀ।
ਜੀ ਜੀ। ਤੇ ਤੁਹਾਡੀ ਇਹ ਜਿਹੜੀ ਭਾਵਨਾ ਹੈ ਜਾਂ ਤੁਸੀਂ ਸਾਂਝੇ ਤੌਰ 'ਤੇ ਇੱਕ ਰਾਏ ਬਣਾਈ ਤੇ ਮੀਡੀਆ ਨੂੰ ਦੱਸ ਦਿੱਤੀ ਤੇ ਉਸ ਤੋਂ ਬਾਅਦ ਤਾਂ ਫਿਰ ਝੜੀ ਲੱਗ ਗਈ ਆਪਣੇ ਪੱਖ ਰੱਖਣ ਵਾਲਿਆਂ ਦੀ।
ਜੀ ਜੀ
ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੰਮਾ ਸਮਾਂ ਪ੍ਰਧਾਨ ਰਹੇ, ਦੁਬਾਰਾ ਫਿਰ ਚੋਣ ਹੋਣੀ ਹੈ, ਉਸ ਦੇ ਲਈ ਜਿਹੜੀ ਭਰਤੀ ਪਹਿਲਾਂ ਤੋਂ ਹੋਈ, ਭਰਤੀ ਨਾਲ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਖਿਲ ਰਹੀਆਂ। ਤੁਸੀਂ ਕਿਹੜੀ ਭਰਤੀ ਦੇ ਨਾਲ ਸਹਿਮਤੀ ਰੱਖਦੇ ਹੋ ਸਣੇ Bikram Singh Majithia, ਜਿਹੜੀ ਆਲਰੇਡੀ ਹੋ ਚੁੱਕੀ ਹੈ ਜਾਂ ਫਿਰ ਜੋ ਪੰਜ ਮੈਂਬਰੀ ਕਮੇਟੀ ਕਰਨਾ ਚਾਹੁੰਦੀ ਹੈ?
ਦੇਖੋ ਜੀ, ਜਿਹੜਾ ਏਜੰਡਾ ਸਾਡਾ ਕੱਲ੍ਹ ਦਾ ਚੱਲ ਰਿਹਾ ਨਾ ਜੀ, ਜਿਹੜਾ ਅੱਜ ਦਾ ਚੱਲ ਰਿਹਾ, ਉਹ ਚੱਲ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਉਹਨੂੰ ਬਦਲਿਆ ਗਿਆ, ਠੀਕ ਹੈ ਜੀ।
ਹੂੰ ਜੀ ਜੀ ਜੀ
ਅਸੀਂ ਅਜੇ ਤੱਕ ਉਸ ਏਜੰਡੇ ਤੇ ਗੱਲ ਕਰੀਏ ਤੇ ਮੈਂ ਕਹਿੰਦਾ ਜ਼ਿਆਦਾ ਵਧੀਆ, ਕਿਉਂਕਿ ਉਹਦਾ ਉਸ ਚੀਜ਼ ਦਾ ਅਸੀਂ ਕੱਲ੍ਹ ਵਿਰੋਧ ਕੀਤਾ, ਠੀਕ ਹੈ ਨਾ।
ਹਾਂਜੀ।
ਅਜੇ ਭਰਤੀ ਦੇ ਸਬੰਧ 'ਚ ਅਸੀਂ ਬੈਠ ਕੇ ਵਿਚਾਰ ਕਰਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ, ਭਰਤੀ ਭਾਵੇਂ ਇੱਕ ਇਹ ਕਰ ਰਹੇ ਨੇ, ਭਾਵੇਂ ਉਹਨਾਂ ਨੇ ਸ਼ੁਰੂ ਕਰ ਦੇਣੀ ਆ, ਇਕੱਠਿਆਂ ਭਰਤੀ ਬੈਠ ਕੇ ਇੱਕ ਕਰਾਂਗੇ ਫੇਰ ਹੀ ਕੁਝ ਬਣਨਾ ਦੋਵਾਂ ਧਿਰਾਂ ਦਾ।
ਹੂੰ
ਏਦਾਂ ਵੱਖੋ ਵੱਖ ਕਰੀਏ, ਜਿੰਨੀਆਂ ਮਰਜ਼ੀ ਕਰੀ ਚੱਲੀਏ, ਇਸੇ ਦਾ ਕੁਝ ਨਹੀਂ ਬਣਨਾ।
ਹੂੰ ਪਰ ਗੱਲਾਂ ਤੇ ਵੀ ਆ ਰਹੀਆਂ, ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੱਤਾ ਦੀ ਪਰਵਾਹ ਨਹੀਂ ਹੈ, ਉਹ ਤਾਂ ਨਿਖੇੜਾ ਕਰਨਾ ਚਾਹੁੰਦੇ ਆ ਕਿ ਉਹਨਾਂ ਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੋ ਗਏ, ਬੇਗਾਨੇ ਕੌਣ ਹੋ ਗਏ।
ਨਹੀਂ, ਆਪਣੇ ਪਰਾਏ ਤਾਂ ਚਲੋ ਅਸੀਂ ਕਾਂਗਰਸ ਨਾਲ ਲੜ ਕੇ ਵੀ ਕਰ ਸਕਦੇ ਹਾਂ, ਆਪਣੇ ਪਰਾਏ ਤਾਂ ਅਸੀਂ ਬੀਜੇਪੀ ਨਾਲ ਲੜ ਕੇ ਕਰ ਸਕਦੇ ਹਾਂ।
ਹੂੰ
ਮਤਲਬ ਇਹ ਦੇਖੋ, ਇਹ ਜਿਹੜੀ ਗੱਲ ਆ, ਇਹ ਜਿਹੜੀ ਇਹ ਆਪਣੇ ਤੁਹਾਡੇ ਆਪਣੇ ਵਿਚਾਰ ਆ।
ਹੂੰ
ਸੁਖਬੀਰ ਸਿੰਘ ਬਾਦਲ ਜੇ ਇਹ ਗੱਲ ਪ੍ਰਧਾਨ ਸਾਹਿਬ ਕਰਨਗੇ ਕਿਤੇ ਪਲੇਟਫਾਰਮ ਤੇ, ਫੇਰ ਹੀ ਅਸੀਂ ਇਸ ਗੱਲ ਤੇ ਕੋਈ ਜਵਾਬ ਦੇ ਸਕਦੇ ਹਾਂ। ਅਜੇ ਤੱਕ ਉਹਨਾਂ ਨੇ ਗੱਲ ਪਤਾ ਨਹੀਂ ਕਹੀ ਹੈ ਕਿ ਨਹੀਂ ਕਹੀ, ਤੁਸੀਂ ਇਹ ਗੱਲ ਕਹਿ ਰਹੇ ਹੋ, ਮੈਂ ਤਾਂ ਸੁਣੀ ਨਹੀਂ ਅਜੇ ਤੱਕ ਇਹ ਗੱਲ ਉਹਨੇ ਕਹੀ ਆ।
ਹੂੰ ਨਹੀਂ, ਸਾਡੇ ਤੇ ਸੂਤਰ ਦੱਸਦੇ ਆ ਨਾ, ਜਾਣਕਾਰ ਦੱਸਦੇ ਆ।
ਨਹੀਂ, ਸੂਤਰਾਂ ਦੀ ਗੱਲ ਹੋਰ ਹੁੰਦੀ ਹੈ ਜੀ, ਸੂਤਰਾਂ ਦੀ ਗੱਲ ਜਿਹੜੀ ਹੋਰ ਹੁੰਦੀ ਆ, ਆਪਣੀ ਗੱਲ ਹੋਰ ਹੁੰਦੀ ਆ।
ਹੂੰ ਚਲੋ ਉਹਨਾਂ ਨੇ ਤਾਂ ਚਲੋ ਮੰਨ ਲਿਆ, ਤੁਸੀਂ ਹਾਲੇ ਨਹੀਂ ਮੰਨਣ ਨੂੰ ਤਿਆਰ ਵੀ ਉਹਨਾਂ ਨੇ ਸ਼ਾਇਦ ਇਹ ਕਹੀ ਕਿ ਨਹੀਂ ਕਹੀ, ਪਰ ਪ੍ਰਧਾਨ ਨੇ ਜਿਹੜੇ ਕਾਰਜਕਾਰੀ ਉਹ ਤੇ ਪ੍ਰਤੱਖ ਰੂਪ 'ਚ ਗੱਲਾਂ ਕਹਿ ਚੁੱਕੇ ਆ ਨਾ ਤੁਹਾਡੇ ਉਸ ਬਿਆਨ ਬਾਰੇ, ਉਹਦੇ ਬਾਰੇ ਹੁਣ ਕੀ ਖਿਆਲ ਹੈ? ਕਿਉਂਕਿ ਉਹਨਾਂ ਨੇ ਤਾਂ ਸਪਸ਼ਟ ਕਹਿ ਦਿੱਤਾ ਕਿ ਇਹ ਗਲਤ ਫੈਸਲਾ, ਮੇਰੇ ਮਨ ਨੂੰ ਡੂੰਘੀ ਸੱਟ ਵੱਜ ਗਈ, ਇਹਦੇ ਨਾਲ ਠੇਸ ਪੁੱਜੀ ਹੈ।
ਦੇਖੋ, ਕੱਲੇ ਸਾਡੇ ਬਿਆਨਾਂ ਡੂੰਘੀ ਸੱਟ ਨਹੀਂ ਵੱਜਣੀ ਚਾਹੀਦੀ। ਭੂੰਦੜ ਸਾਹਿਬ ਬਹੁਤ ਸਤਿਕਾਰਯੋਗ ਨੇ, ਸੀਨੀਅਰ। ਇੱਕ ਗੱਲ ਤੇ ਇਹ ਆ ਵੀ ਉਹਨਾਂ ਨੇ ਕੱਲ੍ਹ ਵੇਖੋ ਆਪਣੇ ਬਿਆਨ ਦੀ ਆਪ ਹੀ ਦੋ ਤਿੰਨ ਚੈਨਲਾਂ ਤੇ ਆਪ ਹੀ ਕਹਿ ਦਿੱਤਾ ਵੀ ਮੇਰੇ ਅਕਸ਼ਰ ਨਹੀਂ ਗੇ, ਮੈਂ ਨੀ ਇਹ ਗੱਲ ਕਹੀ, ਜਿਹੜੇ ਆਪ ਹੀ ਬਿਆਨ ਲਿਖ ਦਿੱਤਾ, ਠੀਕ ਹੈ।
ਹੂੰ
ਅਜੇ ਤੱਕ ਉਹਦੇ ਵਿੱਚ ਪਤਾ ਨਹੀਂ ਕਿਹਨੇ ਕੀ ਗੱਲ ਕਹੀ, ਕਿੱਦਾਂ ਕਹੀ।
ਹੂੰ
ਉਹਨਾਂ ਨੇ ਵੀ ਇੱਕ ਗੱਲ ਕਹੀ ਕੱਲ੍ਹ, ਉਹ ਵੀ ਕਹਿੰਦੇ ਆ ਵੀ ਸਾਨੂੰ ਮਿਲ ਬੈਠ ਕੇ ਆਪਸ ਵਿੱਚ ਇਹਨਾਂ ਗੱਲਾਂ ਦਾ ਵਿਚਾਰ ਕਰਨਾ ਚਾਹੀਦਾ। ਭੂੰਦੜ ਸਾਹਿਬ ਨੇ ਦੇਖੋ ਜਿਹੜੀ ਗੱਲ ਕਹੀ, ਆਪਾਂ ਵੀ ਇਸ ਗੱਲ ਨਾਲ ਸਹਿਮਤ ਹੁੰਦੇ ਆ, ਪਰ ਭੂੰਦੜ ਸਾਹਿਬ ਨੂੰ ਵੀ ਚਾਹੀਦਾ, ਉਹ ਕਾਰਜਕਾਰੀ ਪ੍ਰਧਾਨ ਨੇ, ਸਤਿਕਾਰਯੋਗ ਨੇ, ਇਹ ਜਿਹੇ ਮਸਲੇ ਜਦੋਂ ਅਕਾਲ ਤਖਤ ਸਾਹਿਬ ਦੇ, ਤੁਸੀਂ ਸਾਰੀ leadership, core committee member, party ਦੀ ਹੋਰ ਲੀਡਰਸ਼ਿਪ ਬਹੁਤ ਆ, ਸਾਰਿਆਂ ਨਾਲ ਵਿਚਾਰ ਕਰਕੇ ਇਹੋ ਜਿਹਾ ਫੈਸਲਾ ਕਰਨਾ ਚਾਹੀਦਾ।
ਹੂੰ ਹੂੰ।
ਐਵੇਂ ਅਸੀਂ ਜਦੋਂ ਇਕੱਲੇ ਫੈਸਲਾ ਆਪਸ 'ਚ ਕਰ ਦਿੰਦੇ ਆ, ਇਹੋ ਜਿਹੇ ਫਿਰ ਬਵਾਲ ਖੜੇ ਹੁੰਦੇ ਨੇ।
ਇੱਕ ਆਖਰੀ ਸਵਾਲ, ਤੁਹਾਨੂੰ ਇਹ ਦੋ ਜਥੇਦਾਰ ਸਾਹਿਬਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਉਤਾਰੇ ਗਏ, ਬਦਲੇ ਗਏ, ਸਿਰਫ ਇਹਨਾਂ ਤੇ ਇਤਰਾਜ਼ ਸੀ ਜਿਹੜੀ ਮੀਟਿੰਗ ਹੋਈ ਤੁਹਾਡੀ ਆਪਸ ਵਿੱਚ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਤੁਹਾਡਾ ਇਹੀ ਸਟੈਂਡ ਹੈ?
ਦੇਖੋ, ਗੱਲ ਇਹ ਹੈ ਵੀ ਅਸੀਂ ਇੱਕ ਗੱਲ ਵਿੱਚ ਰਹਿੰਦੇ ਹਾਂ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੀ ਮਸਲਾ ਆਇਆ ਸੀ, ਉਦੋਂ ਵੀ ਬੜੇ ਆ ਸੁਰਾਂ ਉੱਠੀਆਂ, ਬੜਾ ਕੁਝ ਹੋਇਆ, ਬੜਾ ਕੁਝ ਚੱਲਦਾ ਰਿਹਾ, ਸਾਡੇ ਤੱਕ ਵੀ ਗੱਲਾਂ ਆਈਆਂ।
ਜੀ।
ਪਰ ਚਲੋ ਉਹ ਸਮੇਂ ਦੇ ਅਨੁਸਾਰ ਸੋਚਿਆ ਵੀ ਸ਼ਾਇਦ ਹੁਣ ਅਗਲੇ ਟਾਈਮ ਦੇ ਵਿੱਚ ਕੁਛ ਨਾ ਕੁਛ ਸੁਧਾਰ ਕਰਕੇ ਕੋਈ ਨਾ ਕੋਈ ਤਰੀਕਾ ਕੱਢਿਆ ਜਾਵੇ, ਵੀ ਕੋਈ ਨਾ ਕੋਈ ਗੱਲ ਚੱਲੀ ਜਾਵੇ।
ਹੂੰ
ਅਸੀਂ ਬੜਾ ਲੰਮਾ ਸਮਾਂ ਦੇਖਦੇ ਰਹੇ ਵੀ ਸ਼ਾਇਦ ਕੋਈ ਨਾ ਕੋਈ ਹੱਲ ਨਿਕਲੇ, ਅੱਜ ਨਿਕਲਦਾ, ਕੱਲ੍ਹ ਨਿਕਲਦਾ, ਕੋਈ ਨਾ ਕੋਈ ਸਿਸਟਮ ਬਣੂਗਾ ਵੀ ਅਕਾਲੀ ਦਲ ਦਾ ਬਚਣਾ ਬਹੁਤ ਜ਼ਰੂਰੀ ਆ।
ਹੂੰ
ਪਰ ਉਹ ਲੜਾਈ ਜਿਹੜੀ ਉਹ ਵੱਧਦੀ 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 ਦਿਨ ਬ ਦਿਨ ਵੱਧਦੀ ਗਈ। ਪਰ ਜਦੋਂ ਆਹ ਦੋ ਜਥੇਦਾਰਾਂ ਦੀ ਗੱਲ ਆਈ ਨਾ ਜੀ ਇੱਕਦਮ ਬਦਲਤੇ, ਉਹਦੇ ਨਾਲ ਇੱਕ ਬੜਾ ਪੰਜਾਬ 'ਚ ਬਵਾਲ ਉੱਠਿਆ, ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ
ਅਸੀਂ ਕੀ ਕਹਿਣਾ ਵਾ, ਤੁਸੀਂ ਆਹ ਵੇਖੋ ਕਿੰਨਾ ਵੱਡੀ ਜਿਹੜੀ ਉਹ ਚਰਚਾ ਦਾ ਵਿਸ਼ਾ ਬਣਿਆ ਪਿਆ, ਹਾਲੇ ਮੀਡੀਆ 'ਚ ਉਹੀ ਗੱਲ ਤੇ ਸੋਸ਼ਲ ਮੀਡੀਆ ਉਹੀ ਗੱਲ ਆ, ਤੇ ਦੋ ਧਿਰਾਂ 'ਚ ਵੰਡੇ ਗਏ ਸਾਰੇ ਆਪਾਂ।
ਹੂੰ ਜੀ। ਹੂੰ ਜੀ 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 ਜੀ।
ਇਸ ਕਰਕੇ ਇਸ ਇਸ਼ੂ ਤੇ ਜਿਹੜੀ ਆ ਗੱਲ ਜਿਹੜੀ ਆ ਉਹ ਜਿਹੜੀ ਗਲਤ ਹੋਈ ਆ, ਉਹਦੀ ਆਪਾਂ ਕੱਲ ਗੱਲ ਕੀਤੀ ਹੈ ਜੀ।
ਤੁਹਾਨੂੰ ਹੁਣ ਥੋੜ੍ਹਾ ਬਹੁਤਾ ਆਸ ਜਾਂ ਉਮੀਦ ਹੈ ਇੰਨਾ ਕੁਛ ਹੋਣ ਜਾਣ ਦੇ ਬਾਵਜੂਦ ਵੀ ਸਿਰ ਜੋੜ ਕੇ ਬੈਠ ਸਕਦੇ ਆ ਸਾਰੇ, ਕਿਉਂਕਿ ਅਜੇ ਤੱਕ ਕਿਸੇ ਤਰ੍ਹਾਂ ਦੀ ਪਹਿਲ ਹੋਈ ਨਹੀਂ ਕਿਸੇ ਪਾਸਿਓਂ, ਨਾ ਵਰਕਿੰਗ ਕਮੇਟੀ ਵੱਲੋਂ ਕੋਈ ਬਿਆਨ ਆਇਆ, ਨਾ ਕਿਸੇ ਹੋਰ ਪਾਸਿਓਂ?
ਦੇਖੋ, ਗੱਲ ਇਹ ਆ ਵੀ ਪਹਿਲ ਕੋਈ ਵੀ ਹੋ ਜੇ, ਸਭ ਤੋਂ ਪਹਿਲਾਂ ਤਾਂ ਜਿਹੜੀ ਲੋਕਾਂ ਦੇ ਮਨਾਂ 'ਚ ਗੱਲ ਆ ਨਾ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਕਰਨਾ, ਉਹ ਬਹੁਤ ਜ਼ਰੂਰੀ ਆ। ਇੱਕ ਉਹ ਪਹਿਲਾਂ ਪੋਜ਼ਿਟਿਵ ਜਾਵੇ, ਨੰਬਰ 2 ਉਸ ਤੋਂ ਬਾਅਦ ਇਹ ਬੈਠ ਕੇ, ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਪਹਿਲ ਕੋਈ ਵੀ ਕਰੇ ਦੋਨਾਂ ਨੂੰ ਪਹਿਲ ਕਰਨੀ ਚਾਹੀਦੀ ਆ।
ਹੂੰ ਹੂੰ
ਪਹਿਲ ਕਦਮੀ ਕਰਕੇ ਸਾਰੇ ਇਕੱਠੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਰਹੇ ਨੇ। ਇਸ ਅਕਾਲੀ ਦਲ ਨੂੰ ਸਾਰਿਆਂ ਨੇ, ਜਿੰਨੇ ਭਾਵੇਂ ਉਹ ਬਾਗੀ ਵੀ ਕਹਿ ਲਓ ਜਾਂ ਵਿਰੋਧੀ ਕਹਿ ਲਓ ਜਾਂ ਸੁਧਾਰ ਲਹਿਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਸਾਰਿਆਂ ਨੇ ਲੰਬਾ ਸਮਾਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ।
ਹੂੰ ਹੂੰ ਹੂੰ।
ਦੁਬਾਰਾ ਇਹਨਾਂ ਨੂੰ ਮਿਲ ਬੈਠ ਕੇ ਗੱਲ ਕਰਨੀ ਚਾਹੀਦੀ, ਕਿਉਂਕਿ ਇਹਦਾ ਪਿੰਡ ਲੈਵਲ ਦਾ,
ਫਿਰ ਪਾਰਟੀ ਦੀ ਢਹਿੰਦੀ ਕਲਾ ਲਈ ਕੌਣ ਕੰਮ ਕਰਦਾ ਰਿਹਾ ਜੋ ਹਾਲ ਹੋਇਆ ਅੱਜ?
ਮੈਂ ਤਾਂ ਹੀ ਕਹਿੰਦਾ ਵੀ ਇਹ ਸਾਰੇ ਪਿਛਲੇ ਸਮੇਂ 'ਚ ਕਰਦੇ ਰਹੇ ਨੇ, ਉਹ ਦੁਬਾਰਾ ਇਹਨਾਂ ਨੂੰ ਵਿਚਾਰਨਾ ਪਊਗਾ, ਬੈਠ ਕੇ ਵਿਚਾਰ ਕਰਨਗੇ।
ਹੂੰ
ਜੇ ਨਹੀਂ ਕਰਨਗੇ ਤਾਂ ਫੇਰ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਆ ਹੀ ਰਿਹਾ।
ਜੀ ਜੀ ਜੀ।
ਹਾਂ, ਜੇ ਵਿਚਾਰ ਕਰਨਗੇ ਆਪਸ 'ਚ, ਫੇਰ ਕੋਈ ਨਾ ਕੋਈ ਇਹਦਾ ਹੱਲ ਨਿਕਲੂਗਾ।
ਤੁਸੀਂ ਆਪਣੇ ਜਾਰੀ ਕੀਤੇ ਹੋਏ ਬਿਆਨ ਤੋਂ ਬਾਅਦ ਸਾਡੇ ਨਾਲ ਜਿਹੜੇ ਵਿਚਾਰ ਸਾਂਝੇ ਕੀਤੇ ਆ, ਤਾਂ ਤੁਸੀਂ ਬਹੁਤ ਬਹੁਤ ਸ਼ੁਕਰੀਆ। ਦੇਖਦੇ ਹਾਂ ਕਿ ਇਸ ਦੇ ਨਜ਼ਰੀਏ ਦੇ ਬਾਰੇ ਹੋਰ ਕੌਣ ਕੌਣ ਕੀ ਕੀ ਸੋਚਦਾ।
ਮਿਹਰਬਾਨੀ ਜੀ, ਧੰਨਵਾਦ।